ਸਤਿ ਸ਼੍ਰੀ ਅਕਾਲ ਦੋਸਤੋ, TV news India 265 channel ਤੇ ਤੁਹਾਡਾ ਸਵਾਗਤ ਹੈ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਪਿਛਲੇ ਦਿਨੀਂ ਪੰਜਾਬ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੇ ਅਜਨਾਲੇ ਵਿੱਚ ਹੜ੍ਹ ਆਇਆ ਸੀਗਾ ਔਰ ਹੜ੍ਹ ਦੇ ਨਾਲ ਬਹੁਤ ਹੀ ਜਿਹੜੇ ਘਰ ਨੇ ਉਹਦੇ ਲੋਕ ਬੇਘਰ ਹੋ ਗਏ ਸਨ ਔਰ ਲੋਕਾਂ ਦਾ ਫਰਨੀਚਰ ਵੀ ਖਰਾਬ ਹੋ ਗਿਆ, ਬੜੀ ਉੱਤੇ ਬਹੁਤ ਵੱਡੀ ਮਾਤਰਾ ਵਿੱਚ ਲੋਕਾਂ ਦਾ ਨੁਕਸਾਨ ਵੀ ਹੋਇਆ ਸੀਗਾ। ਔਰ ਪਿਛਲੇ ਦਿਨੀਂ ਸੱਭਰਵਾਲ ਪਰਿਵਾਰ ਦੇ ਵੱਲੋਂ ਐਲਾਨ ਕੀਤਾ ਗਿਆ ਸੀਗਾ ਕਿ ਪਾਣੀ ਉਤਰਨ ਤੇ ਜੋ ਵੀ ਹੜ੍ਹ ਪੀੜਤ ਲੋਕ ਨੇ ਉਹਨਾਂ ਦੇ ਫਰਨੀਚਰ ਦੀ ਫ੍ਰੀ ਰਿਪੇਅਰ ਕੀਤੀ ਜਾਵੇਗੀ, ਭਾਵੇਂ ਜਿੰਨਾ ਵੀ ਖਰਚਾ ਆਵੇ। ਤੇ ਉਹ ਅੱਜ ਸੱਭਰਵਾਲ ਪਰਿਵਾਰ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਹੈ ਕਿ ਗੱਡੀਆਂ ਦੇ ਵਿੱਚ, ਜੋ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਆਪਣੇ ਸੱਭਰਵਾਲ ਪਰਿਵਾਰ ਦੇ ਨਾਲ ਸਾਰੇ ਇਕੱਠੇ ਹੋ ਕੇ ਜੋ ਸੱਭਰਵਾਲ ਪਰਿਵਾਰ ਹੈ ਧਾਰੀਵਾਲ ਦਾ, ਉਹ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਜ਼ਿਲ੍ਹਾ ਗੁਰਦਾਸਪੁਰ ਜਾ ਰਿਹਾ ਵਾ। ਤਸਵੀਰਾਂ ਤੁਹਾਨੂੰ ਦਿਖਾਲਦੇ ਨੇ ਕਿ ਜੋ ਸਮਾਨ ਆ, ਸਮਾਨ ਤੁਹਾਨੂੰ ਦਿਖਾਲਦੇ ਨੇ ਕਿ ਹਰ ਪਰਿਵਾਰ ਜਿਹੜੇ ਪ੍ਰਭਾਵਿਤ ਲੋਕ ਨੇ, ਇਲਾਕੇ ਦੇ ਨੇ, ਜੋ ਇਹਨਾਂ ਦੇ ਵੱਲੋਂ, ਸੱਭਰਵਾਲ ਪਰਿਵਾਰ ਦੇ ਵੱਲੋਂ ਜੋ ਆ ਉਹ ਪੂਰਾ ਗੱਡੀ ਦੇ ਵਿੱਚ ਸਮਾਨ ਲੋਡ ਕੀਤਾ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੀ ਨਾਲ ਇਹਨਾਂ ਦੇ ਨਾਲ ਕਾਰੀਗਰ ਵੀ ਜਾ ਰਹੇ ਨੇ ਔਰ ਇਹ ਆਪ ਵੀ ਜੋ ਵੀ ਖਰਚਾ ਆਵੇਗਾ ਇਹਨਾਂ ਵੱਲੋਂ ਫ੍ਰੀ ਉਹ ਜਿਹੜਾ ਉੱਥੇ ਕੰਮ ਆ ਉਹ ਕੀਤਾ ਜਾਏਗਾ, ਇਹਨਾਂ ਵੱਲੋਂ ਸੇਵਾ ਕੀਤੀ ਜਾਏਗੀ ਹੜ੍ਹ ਪੀੜਤਾਂ ਦੀ। ਜੋ ਵੀ ਮਤਲਬ ਕਿ ਫਰਨੀਚਰ ਦੇ ਵਿੱਚ ਦਰਵਾਜ਼ੇ ਹੋਣ, ਬੈੱਡ ਹੋਣ, ਅਲਮਾਰੀਆਂ ਹੋਣ, ਜੋ ਵੀ ਆ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਹੜ੍ਹ ਪੀੜਤਾਂ ਦੀ ਸੇਵਾ, ਕਿਸੇ ਵੀ ਤਰ੍ਹਾਂ ਦੀ ਲੱਕੜੀ ਦੇ ਫਰਨੀਚਰ ਦੀ ਜਿਹੜੀ ਫ੍ਰੀ ਸੇਵਾ ਵਾ, ਰਿਪੇਅਰ ਜਿਹੜੀ ਆ, ਉਹ ਕੀਤੀ ਜਾ ਰਹੀ ਹੈ ਸੱਭਰਵਾਲ ਪਰਿਵਾਰ। ਸਾਡੇ ਨਾਲ ਸੱਭਰਵਾਲ ਪਰਿਵਾਰ ਵੀ ਮੌਜੂਦ ਨੇ। ਸਾਡੇ ਨਾਲ ਧਾਰੀਵਾਲ ਤੋਂ ਉੱਘੇ ਸਮਾਜ ਸੇਵਕ ਜੋ ਪਰਮੀਤ ਸਿੰਘ ਸੱਭਰਵਾਲ, ਜਿਨ੍ਹਾਂ ਨੂੰ ਲੱਕੀ ਸੱਭਰਵਾਲ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਵਾ, ਉਹ ਸਾਡੇ ਨਾਲ ਮੌਜੂਦ ਨੇ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੋਕਾਂ ਵੱਲੋਂ ਰਾਸ਼ਨ ਦੀ ਸੇਵਾ ਕੀਤੀ ਜਾ ਰਹੀ ਹੈ, ਬਹੁਤ ਬਹੁਤ ਸੇਵਾ ਕੀਤੀ ਤੁਹਾਡੇ ਵੱਲੋਂ, ਫਰਨੀਚਰ ਦੀ ਜੋ ਰਿਪੇਅਰ ਦੀ ਸੇਵਾ ਤੁਸੀਂ ਐਲਾਨ ਕੀਤਾ ਸੀ ਵੀ ਅਸੀਂ ਕਰਾਂਗੇ, ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ, ਕਿਸ ਤਰ੍ਹਾਂ?
ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਕਿ ਪੰਜਾਬ 'ਚ ਹੜ੍ਹਾਂ ਨਾਲ ਬਹੁਤ ਜ਼ਿਆਦਾ ਤਰਾਸਦੀ ਆਈ ਆ ਤੇ ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਹ ਕਿਸੇ ਵੀ ਤਰ੍ਹਾਂ ਮਤਲਬ ਘਾਟਾ ਪੂਰਾ ਤੇ ਕਰ ਨਹੀਂ ਅਸੀਂ ਸਕਦੇ, ਪਰ ਸਾਡੇ ਪਰਿਵਾਰ ਨੇ, ਸੱਭਰਵਾਲ ਫੈਮਿਲੀ ਨੇ, ਧਾਰੀਵਾਲ ਅਸੀਂ ਜੋ ਸਾਰਿਆਂ ਨੇ ਬਹਿ ਕੇ ਇੱਕ ਸਲਾਹ ਕੀਤੀ ਕਿ ਆਪਣੇ ਪਰਿਵਾਰ ਵੱਲੋਂ, ਸੱਭਰਵਾਲ ਪਰਿਵਾਰ ਵੱਲੋਂ ਵੀ ਕੋਈ ਨਾ ਕੋਈ ਉਪਰਾਲਾ ਕਰਨਾ ਚਾਹੀਦਾ ਹੈ। ਤੇ ਸਾਰਿਆਂ ਦੀ ਸਲਾਹ ਨਾਲ, ਵੱਡਿਆਂ ਦੀ ਪ੍ਰੇਰਨਾ ਨਾਲ ਤੇ ਮੇਰੇ ਇੱਕ ਮਿੱਤਰ ਨੇ ਜਸਬੀਰ ਸਿੰਘ ਜੱਸੀ, ਜਿਹੜੇ ਗਾਇਕ ਨੇ, ਉਹਨਾਂ ਨਾਲ ਮੈਂ ਗੱਲਬਾਤ ਕੀਤੀ ਕਿ ਤੁਸੀਂ ਫੀਲਡ 'ਚ ਕੰਮ ਕਰਦੇ ਪਏ ਹੋ, ਗਰਾਊਂਡ ਜ਼ੀਰੋ ਤੇ ਤੁਸੀਂ ਪਹਿਲੇ ਦਿਨ ਤੋਂ ਹੀ ਕੰਮ ਕਰਦੇ ਪਏ ਹੋ, ਤੇ ਜੋ ਸਭ ਕੁਝ ਵੱਧ ਤੋਂ ਵੱਧ ਜਿਹੜੀ ਸੇਵਾ ਆ ਉਹ ਸਾਨੂੰ ਦੱਸੋ। ਉਹ ਕਹਿੰਦੇ ਇਸ ਵੇਲੇ ਜਿਹੜੀ ਜ਼ਰੂਰਤ ਆ ਉਹ ਲੋਕਾਂ ਨੂੰ ਸੌਣ ਵਾਸਤੇ ਜਿਹੜੀ ਬੈੱਡ ਉਹਨਾਂ ਦੇ ਖਰਾਬ ਹੋ ਗਏ ਨੇ ਜਾਂ ਉਹਨਾਂ ਦੇ ਕੱਪੜੇ ਰੱਖਣ ਵਾਲੀਆਂ ਅਲਮਾਰੀਆਂ ਖਰਾਬ ਹੋ ਗਈਆਂ, ਕਿਸੇ ਦਾ ਕੋਈ ਦਰਵਾਜ਼ਾ ਖਰਾਬ ਹੋ ਗਿਆ ਜਾਂ ਕਿਸੇ ਦਾ ਕੋਈ ਵੀ ਫਰਨੀਚਰ ਜਾਂ ਲੱਕੜ ਦਾ ਜਿਹੜੀ ਟੁੱਟ ਭੱਜ ਹੋ ਗਈ ਆ, ਉਹ ਨਵੇਂ ਆਉਣ 'ਚ ਥੋੜ੍ਹਾ ਸਮਾਂ ਲੱਗਣਾ, ਕਿਉਂਕਿ ਇੱਕ ਫੇਸ 1 ਸ਼ੁਰੂ ਹੋਇਆ ਸੀ, ਲੋਕਾਂ ਨੇ ਰਾਸ਼ਨ ਵੰਡਿਆ, ਚਾਰਾ ਵੰਡਿਆ, ਦਵਾਈਆਂ ਵੰਡੀਆਂ। ਹੁਣ ਫੇਸ 2 'ਚ ਅਸੀਂ ਇਸੇ ਕੰਮ ਤੇ ਹੀ ਸਾਰਾ ਜਿਹੜਾ ਫੋਕਸ ਕੀਤਾ। ਫਿਰ ਇਹ ਸਲਾਹ ਕਰਕੇ ਅਸੀਂ ਆਪਣੇ ਪਰਿਵਾਰ ਨਾਲ ਇੱਕ ਆਪਾਂ ਟੀਚਾ ਮਿੱਥਿਆ ਕਿ ਅਸੀਂ ਵੱਖ-ਵੱਖ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉੱਥੇ ਜਾ ਕੇ ਜਿਹਦਾ ਵੀ ਕਿਸੇ ਦਾ ਕੋਈ ਫਰਨੀਚਰ, ਲੱਕੜ ਦਾ ਕਿਸੇ ਵੀ ਤਰ੍ਹਾਂ ਦਾ ਸਮਾਨ ਜੋ ਰਿਪੇਅਰ ਹੋ ਸਕਦਾ ਹੋਇਆ, ਉਹ ਅਸੀਂ ਜਿੰਨਾ ਮਰਜ਼ੀ ਖਰਚਾ ਆ ਜੇ ਔਰ ਫ੍ਰੀ ਆਫ ਕਾਸਟ ਅਸੀਂ ਰਿਪੇਅਰ ਕਰਕੇ ਆਵਾਂਗੇ।
ਜਿੰਨਾ ਮਰਜ਼ੀ ਖਰਚਾ ਜੀ।
ਪਰ ਇਹ ਆ ਕਿ ਉਹ ਰਿਪੇਅਰ ਹੋਣ ਵਾਲਾ ਹੋਵੇ, ਇਹ ਨਹੀਂ ਕਿ ਉਹ ਗਲ ਸੜ ਚੁੱਕਿਆ ਹੋਏ ਤੇ ਉਹ ਕਹਿਣ ਵੀ ਇਹ ਵੀ ਰਿਪੇਅਰ ਕਰ ਦਿਓ, ਇੱਦਾਂ ਨਹੀਂ। ਜਿਹਨੂੰ ਰਿਪੇਅਰ ਕਰ ਸਕਦੇ ਹਾਂ, ਉਹ ਅਸੀਂ ਕਰਕੇ ਆਵਾਂਗੇ। ਸਾਡੇ 2 ਦਿਨ ਲੱਗਣ, 10 ਦਿਨ ਲੱਗਣ, ਮਹੀਨਾ ਲੱਗੇ, ਅਸੀਂ ਇਹ ਪੂਰਾ ਕੰਮ ਜਿਹੜਾ ਕਰਕੇ ਆਵਾਂਗੇ।
ਅੱਜ ਤੁਸੀਂ ਕਿਹੜੀ ਜਗ੍ਹਾ ਜਾ ਰਹੇ ਹੋ?
ਅੱਜ ਅਸੀਂ ਜਾ ਰਹੇ ਹਾਂ ਜੀ ਡੇਰਾ ਬਾਬਾ ਨਾਨਕ ਸਾਈਡ ਤੇ। ਤੇ ਡੇਰਾ ਬਾਬਾ ਨਾਨਕ ਸਾਡੀ ਉੱਥੇ ਟੀਮ ਅੱਗੇ ਉਹਨਾਂ ਨੂੰ ਅਸੀਂ ਕਿਹਾ ਸੀਗਾ, ਉਹ 2 ਦਿਨ ਤੋਂ ਕਰ ਰਹੇ ਸਰਵੇ। ਉਹਨਾਂ ਕੋਲ ਜਾ ਕੇ ਅਸੀਂ ਜਿੱਥੇ ਜਿੱਥੇ ਉਹ ਕਹਿਣਗੇ, ਅਸੀਂ ਜਾ ਕੇ ਆਪਣਾ ਅੱਜ ਰਿਪੇਅਰ ਦਾ ਕੰਮ ਸ਼ੁਰੂ ਕਰਾਂਗੇ।
ਤੁਸੀਂ ਜੱਸੀ ਦੀ ਗੱਲ ਕੀਤੀ, ਜੱਸੀ ਨਾਲ ਕਿੱਦਾਂ ਤੁਹਾਡੀ ਮੁਲਾਕਾਤ, ਕੀ ਹੈ ਜੱਸੀ ਦੇ ਨਾਲ ਮੁੜ ਕੇ ਸੰਪਰਕ ਕੀ ਸੀਗਾ ਤੁਹਾਡਾ?
ਅਸੀਂ ਐਕਚੁਅਲੀ ਕਾਲਜ 'ਚ ਇਕੱਠੇ ਪੜ੍ਹਦੇ ਰਹੇ ਹਾਂ। ਜਿਸ ਤਰ੍ਹਾਂ ਮੈਂ ਭੰਗੜੇ ਦੀ ਟੀਮ 'ਚ ਸੀਗਾ ਤੇ ਭਾਜੀ ਉਦੋਂ ਸਾਡੇ ਨਾਲ ਗਾਉਂਦੇ ਰਹੇ ਨੇ। ਉਹ ਉੱਥੋਂ ਹੀ ਦੂਸਰਾ ਉਹ ਮੇਰੇ ਨਾਨਕਿਆਂ ਤੋਂ ਨੇ, ਦੀਨਾਨਗਰ ਤੋਂ। ਉਹਨਾਂ ਨਾਲ ਮੇਰਾ ਬਹੁਤ ਪਹਿਲੋਂ ਤੋਂ ਹੀ ਪਿਆਰ ਆ ਤੇ ਫਿਰ ਉਹਨਾਂ ਨੇ ਵੀ ਮਤਲਬ ਇਸ ਚੀਜ਼ 'ਚ ਸਾਨੂੰ ਬੜਾ ਸਮਰਥਨ ਦਿੱਤਾ ਕਿ ਤੁਸੀਂ ਤਗੜੇ ਹੋ ਕੇ ਕੰਮ ਕਰੋ, ਅਸੀਂ ਤੁਹਾਨੂੰ ਅੱਗੇ ਅੱਗੇ ਦੱਸਦੇ ਰਹਾਂਗੇ।
ਕਿੰਨੇ ਕਾਰੀਗਰ ਤੁਸੀਂ ਅੱਜ ਨਾਲ ਲੈ ਕੇ ਚੱਲੇ ਹੋ?
ਸਾਡੇ ਕੋਲ ਘੱਟ ਤੋਂ ਘੱਟ ਅੱਜ 17-18 ਕਾਰੀਗਰ ਨੇ ਤੇ 7-8 ਜਣੇ ਅਸੀਂ ਆ, 6-7 ਗੱਡੀਆਂ ਨੇ ਸਾਡੀਆਂ, ਸਮਾਨ ਲੋਡ ਕੀਤਾ ਆ, ਸਾਰੇ ਜਾ ਕੇ ਅਸੀਂ ਉੱਥੇ ਸੇਵਾ ਕਰਕੇ ਆਵਾਂਗੇ।
ਅੱਜ ਤੁਸੀਂ ਡੇਰਾ ਬਾਬਾ ਨਾਨਕ ਜਾ ਰਹੇ ਹੋ, ਜਿਸ ਤਰ੍ਹਾਂ ਅੱਗੇ ਆਉਣ ਵਾਲੇ ਦਿਨ ਆ, ਜਿਸ ਤਰ੍ਹਾਂ ਪਾਣੀ ਪਾਣੀ ਉਤਰਦਾ ਪਿਆ, ਹੋਰ ਇਲਾਕਿਆਂ ਦੇ ਵਿੱਚ ਵੀ ਜਾਓਗੇ?
ਹਾਂਜੀ, ਅੱਜ ਜਿਸ ਤਰ੍ਹਾਂ ਡੇਰਾ ਬਾਬਾ ਨਾਨਕ ਆ, ਅੱਜ ਉੱਥੇ ਸਰਵੇ ਕਰਕੇ ਅਸੀਂ ਕੰਮ ਸ਼ੁਰੂ ਕਰ ਦਿਆਂਗੇ। ਜੇ ਉੱਥੇ ਅੱਜ ਕੰਮ ਸਾਡੇ ਕੋਲ ਕੰਪਲੀਟ ਨਹੀਂ ਹੋਣਾ, ਮੈਨੂੰ ਵੀ ਪਤਾ ਆ, ਅਸੀਂ ਟੀਮਾਂ ਅੱਜ ਉੱਥੇ ਬਣਾ ਦੇਣੀਆਂ ਨੇ, ਸਮਾਨ ਜਿਹੜਾ ਉੱਥੇ ਛੱਡ ਆਉਣਾ ਆ। ਜਿਹੜਾ ਜਿਹੜਾ ਵੀ ਕੋਈ ਕੰਮ ਹੋਏਗਾ, ਉਹ ਕੱਲ ਤੋਂ ਅਸੀਂ ਟੀਮਾਂ ਭੇਜਣੀਆਂ ਸ਼ੁਰੂ ਕਰ ਦਿਆਂਗੇ। ਉਹਨਾਂ ਨੂੰ ਅੱਜ ਹੀ ਸਮਝਾਵਾਂਗੇ, ਉਹ ਸਾਰਾ ਕੰਮ ਕੰਪਲੀਟ ਕਰਦੇ ਰਹਿਣਗੇ।
ਇਹ ਜਿਹੜੀ ਸੇਵਾ ਹੈ ਇਕੱਲੀ ਸਬਰਵਾਲ ਪਰਿਵਾਰ ਵੱਲੋਂ ਕੀਤੀ ਜਾ ਰਹੀ ਜਾਂ ਬਾਕੀਆਂ ਵੱਲੋਂ ਵੀ ਕੋਈ ਯੋਗਦਾਨ ਪਾਇਆ ਜਾ ਰਿਹਾ?
ਇਹ ਸਾਡੇ ਸਬਰਵਾਲ ਪਰਿਵਾਰ ਵੱਲੋਂ ਸੇਵਾ ਕੀਤੀ ਜਾ ਰਹੀ ਆ। ਇੱਕ ਮੈਂ ਇੱਥੇ ਸਪੈਸ਼ਲ ਦੱਸਣਾ ਚਾਹੁੰਦਾ ਹਾਂ ਕਿ ਗੁਰਜੋਤ ਇਲੈਕਟ੍ਰੀਕਲ ਮੇਰੇ ਸਾਹਮਣੇ ਜਿਹੜੇ ਨੇ, ਸੋਨੂੰ ਮੇਰਾ ਛੋਟਾ ਭਰਾ ਹੀ ਸਮਝ ਲਓ, ਕੱਲ ਬੈਠਿਆ, ਉਹਨਾਂ ਨੂੰ ਵੀ ਮੈਂ ਕਿਹਾ ਤੇ ਉਹਨਾਂ ਨੇ ਵੀ ਬਿਜਲੀ ਦੇ ਜਿਹੜੇ ਕੰਮ ਨੇ ਉਹਦੀ ਸੇਵਾ ਉਹਨਾਂ ਨੇ ਵੀ ਨਾਲ ਲਈ ਆ। ਬਲਬ, ਕੋਈ ਤਾਰ ਬਦਲਣੀ ਕਿਸੇ ਦੀ, ਕੋਈ ਸਵਿੱਚ ਬਦਲਣਾ ਜਾਂ ਕੋਈ ਵੀ ਫਾਲਟ ਆ, ਉਹਨਾਂ ਦੀ ਗੁਰਜੋਤ ਇਲੈਕਟ੍ਰੀਕਲ ਦੀ ਸ਼ਾਪ ਆ, ਹੋਲਸੇਲ ਦਾ ਕੰਮ ਆ, ਉਹ ਵੀ ਨਾਲ ਨੇ। ਮੋਨੂ ਕੋਹਲੀ ਪੰਡੋਰੀ ਵਾਲੇ, ਉਹ ਵੀ ਨਾਲ ਨੇ ਸਾਡੇ। ਇਹ ਸਾਰੇ ਜਿਹੜੇ ਆ, ਜਿਹੜੇ ਸਾਡੇ ਸੱਜਣ ਮਿੱਤਰ ਨੇ, ਉਹ ਰਲ ਕੇ ਸੇਵਾ ਕਰ ਰਹੇ ਨੇ ਸਾਡੇ ਪਰਿਵਾਰ ਨਾਲ।
ਸਾਡੇ ਨਾਲ ਹੋਰ ਵੀ ਸਬਰਵਾਲ। ਮੈਂ ਕੀ ਨਾਂ ਜੀ ਆਪਣਾ?
ਜੀ, ਮੇਰਾ ਨਾਮ ਦਲਬੀਰ ਸਿੰਘ ਹੈ ਤੇ ਆਪਣੀ ਸ਼ਾਪ ਹੈਗੀ ਧਾਰੀਵਾਲ ਦੇ ਵਿੱਚ ਗੁਰਜੋਤ ਇਲੈਕਟ੍ਰੀਕਲ ਦੇ ਨਾਂ ਦੀ। ਤੇ ਜਿਵੇਂ ਸਾਨੂੰ ਲੱਕੀ ਭਾਜੀ ਨੇ ਦੱਸਿਆ ਕਿ ਆਪਾਂ ਹੜ੍ਹ ਵਾਲਿਆਂ ਦੇ ਇੱਥੇ ਹੜ੍ਹ ਆਏ ਨੇ, ਸੇਵਾ ਕਰਨੀ ਹੈ, ਤੇ ਮੈਂ ਭਾਜੀ ਨੂੰ ਪਹਿਲੇ ਹੀ ਕਿਹਾ ਸੀ ਕਿ ਮੇਰੇ ਵੱਲੋਂ ਜੋ ਵੀ ਸੇਵਾ ਬਣਦੀ ਮੈਨੂੰ ਦੱਸੋ, ਮੈਂ ਆਪਣੇ ਤੌਰ ਤੇ ਜੋ ਹੋ ਸਕੇਗਾ ਮੈਂ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗਾ।
ਜਿਸ ਤਰ੍ਹਾਂ ਕਿਸੇ ਦੇ ਵਾਇਰਿੰਗ ਸੜੀ ਆ ਜਾਂ ਕੋਈ ਬਲਬ ਆ ਜਾਂ ਕੋਈ ਕਿਸੇ ਲਾਈਟ ਵੀ ਸੜ,
ਹਾਂਜੀ, ਵਾਇਰਿੰਗ ਸੜੀ ਹੈ ਜਾਂ ਹੋਰ ਵੀ ਕੋਈ ਕੰਮ ਹੈਗਾ ਜਾਂ ਇਹੋ ਜਿਹਾ ਬਿਜਲੀ ਤੋਂ ਰਿਲੇਟਡ ਜਿਹੜਾ ਹੋਏਗਾ, ਉਹ ਅਸੀਂ ਫ੍ਰੀ ਆਫ ਕਾਸਟ ਕਰਾਂਗੇ। ਜੋ ਵੀ ਸਮਾਨ ਲੱਗੇਗਾ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਮੇਰੇ ਹੋਰ ਵੀ ਇਲੈਕਟ੍ਰੀਸ਼ਨਾਂ ਮੁੰਡਿਆਂ ਨਾਲ ਮੈਂ ਗੱਲ ਕੀਤੀ ਹੋਈ ਹੈ, ਉਹ ਕਹਿੰਦੇ ਆ ਕਿ ਜਿੱਥੇ ਵੀ ਹੋਏਗਾ ਤੁਸੀਂ ਸਾਨੂੰ ਇੱਕ ਵਾਰੀ ਲੋਕੇਸ਼ਨ ਦੱਸ ਦਿਓ, ਅਸੀਂ ਜਾ ਕੇ ਆਪ ਕਰਕੇ ਆਇਆ।
ਆਉਣ ਵਾਲੇ ਦਿਨਾਂ 'ਚ ਬਾਕੀ ਇਲਾਕਿਆਂ ਵਿੱਚ ਵੀ।
ਹਾਂਜੀ, ਬਾਕੀ ਇਲਾਕਿਆਂ ਨੂੰ ਵੀ ਆਪਾਂ ਕਰਾਂਗੇ।
ਸਾਡੇ ਨਾਲ ਮੌਜੂਦ ਸਨ ਸੱਭਰ ਪਰਿਵਾਰ ਦੇ ਲੋਕੀ, ਜਿਨ੍ਹਾਂ ਨੇ ਮਿਲ ਕੇ ਇਹ ਇੱਕ ਐਲਾਨ ਕੀਤਾ ਸੀਗਾ ਕਿ ਜੋ ਵੀ ਲੱਕੜ ਦੇ ਫਰਨੀਚਰ ਦੀ ਜੋ ਰਿਪੇਅਰ ਆ, ਉਹ ਕੀਤੀ ਜਾਵੇਗੀ। ਔਰ ਧਾਰੀਵਾਲ ਤੋਂ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜੋ ਸਬਰਵਾਲ ਪਰਿਵਾਰ ਆ, ਉਹ ਹੜ੍ਹ ਪੀੜਤਾਂ ਦੀ ਮਦਦ ਦੇ ਵਾਸਤੇ ਉਹ ਜਾ ਰਿਹਾ। ਲੱਕੜ ਦਾ ਸਮਾਨ ਉਹਨਾਂ ਨੇ ਸਾਰਾ ਆਪਣੇ ਕੋਲ ਲੈ ਲਿਆ ਵਾ ਔਰ ਕਾਰੀਗਰ ਵੀ ਨਾਲ ਲੈ ਕੇ ਜਿਹੜੇ ਉਹਨਾਂ ਨੇ ਇਹ ਦੱਸਿਆ ਹੈ ਕਿ ਭਾਵੇਂ 10 ਦਿਨ ਲੱਗ ਜਾਣ, ਸਾਡੇ ਵੱਲੋਂ ਫ੍ਰੀ ਸੇਵਾ ਕੀਤੀ ਜਾਏਗੀ ਰਿਪੇਅਰ ਦੀ, ਪਰ ਰਿਪੇਅਰ ਹੋਣ ਵਾਲਾ ਸਮਾਨ ਹੋਣਾ ਚਾਹੀਦਾ ਵਾ। ਧਾਰੀਵਾਲ ਤੋਂ ਰਣਜੀਤ ਸਿੰਘ ਦੇ ਨਾਲ ਲਾਡਾ।